ਗੁਰੂ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ। ਸਤਿਗੁਰੂ ਪਰਮ ਪੂਜਨੀਏ ਸ਼ਾਂਤੀ ਦੇ ਪੁੰਜ, ਗਰੀਬਾਂ ਦੇ ਮਸੀਹਾ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਜਨਮ ਦਿਨ ਤੇ ਇੱਕ ਵਿਸ਼ੇਸ਼ ਰਚਨਾ। ਤੇਰਾ ਨਾਮ ਨਿਰੰਜਨ ਹੈ ਦੁੱਖ ਭੰਜਨ, ਤੇਰਾ ਨਾਮ ਨਿਰੰਜਨ ਹੈ ਦੁੱਖ ਭੰਜਨ, ਕਰਨ ਆਏ ਦੁਖੀਆਂ ਦਾ ਕਲਿਆਣ ਜੀ। ਬੱਲਾਂ ਵਾਲੇ ਗੁਰਾਂ ਦੀ ਮਹਿਮਾ ਮਹਾਨ ਜੀ, ਬੱਲਾਂ ਵਾਲੇ ਗੁਰਾਂ ਦੀ ਮਹਿਮਾ ਮਹਾਨ ਜੀ। ਪਿੰਡ ਰਮਦਾਸਪੁਰ ਵਿੱਚ ਜਨਮ ਹੈ ਪਾਇਆ, ਧੰਨ ਮਾਂ ਰੁਕਮਣੀ ਜੀ ਦਾ ਲਾਲ ਕਹਾਇਆ। ਪਿੰਡ ਰਮਦਾਸਪੁਰ ਵਿੱਚ ਜਨਮ ਹੈ ਪਾਇਆ, ਧੰਨ ਮਾਂ ਰੁਕਮਣੀ ਜੀ ਦਾ ਲਾਲ ਕਹਾਇਆ। ਪਿਤਾ ਸਾਧੂ ਰਾਮ ਜੀ ਦਾ ਵਧਾਇਆ ਮਾਣ ਜੀ, ਬੱਲਾਂ ਵਾਲੇ ਗੁਰਾਂ ਦੀ ਮਹਿਮਾ ਮਹਾਨ ਜੀ, ਬੱਲਾਂ ਵਾਲੇ ਗੁਰਾਂ ਦੀ ਮਹਿਮਾ ਮਹਾਨ ਜੀ। ਸੰਨ ਉੱਨੀ ਸੌ ਬਤਾਲੀ ਆਇਆ ਬੜ ਭਾਗਾ, ਸੰਨ ਉੱਨੀ ਸੌ ਬਤਾਲੀ ਆਇਆ ਬੜ ਭਾਗਾ। ਛੇ ਜਨਵਰੀ ਦਿਨ ਵੀਰਵਾਰ ਸੁਭਾਗਾ, ਛੇ ਜਨਵਰੀ ਦਿਨ ਵੀਰਵਾਰ ਸੁਭਾਗਾ। ਮਾਂ ਉਤਮੀ ਦਾਈ ਕਰੇ ਗੁਰਾਂ ਦਾ ਗੁਣਗਾਨ ਜੀ, ਬੱਲਾਂ ਵਾਲੇ ਗੁਰਾਂ ਦੀ ਮਹਿਮਾ ਮਹਾਨ ਜੀ, ਬੱਲਾਂ ਵਾਲੇ ਗੁਰਾਂ ਦੀ ਮਹਿਮਾ ਮਹਾਨ ਜੀ। ਨੌ ਸਾਲ ਦੀ ਆਯੂ ਵਿੱਚ ਡੇਰਾ ਸੱਚਖੰਡ ਬੱਲਾਂ ਆਏ ਨੇ, ਨੌ ਸਾਲ ਦੀ ਵਿੱਚ ਡੇਰਾ ਸੱਚਖੰਡ ਬੱਲਾਂ ਆਏ ਨੇ। ਸਰਬਣ ਦਾਸ ਸਤਿਗੁਰਾਂ ਦੇ ਹਰ ਬੋਲ ਪੁਗਾਏ ਨੇ। ਸਰਬਣ ਦਾਸ ਸਤਿਗੁਰਾਂ ਦੇ ਹਰ ਬੋਲ ਪੁਗਾਏ ਨੇ। ਸੰਤ ਹਵਾਈ ਗਰਜੀ ਬਣੇ ਬੱਲਾਂ ਡੇਰੇ ਦੀ ਸ਼ਾਨ ਜੀ। ਸੰਤ ਹਵਾਈ ਗਰਜੀ ਬਣੇ ਡੇਰੇ ਦੀ ਸ਼ਾਨ ਜੀ। ਬੱਲਾਂ ਵਾਲੇ ਗੁਰਾਂ ਦੀ ਮਹਿਮਾ ਮਹਾਨ ਜੀ। ਬੱਲਾਂ ਵਾਲੇ ਗੁਰਾਂ ਦੀ ਮਹਿਮਾ ਮਹਾਨ ਜੀ। ਸਤਿਗੁਰੂ ਰਵਿਦਾਸ ਜੀ ਦੇ ਪੈਰੋਕਾਰ ਨੇ। ਸਤਿਗੁਰੂ ਰਵਿਦਾਸ ਜੀ ਦੇ ਪੈਰੋਕਾਰ ਨੇ। ਸਭਨਾਂ ਨੂੰ ਗੁਰੂ ਜੀ ਕਰਦੇ ਪਿਆਰ ਨੇ। ਸਭਨਾਂ ਨੂੰ ਗੁਰੂ ਜੀ ਕਰਦੇ ਪਿਆਰ ਨੇ। ਹੋ ਮਨਜੀਤ ਕੀ ਕਰੇ ਗੁਰਾਂ ਦੀ ਸਿਫਤ ਬਿਆਨ ਜੀ। ਬੱਲਾਂ ਵਾਲੇ ਗੁਰਾਂ ਦੀ ਮਹਿਮਾ ਮਹਾਨ ਜੀ। ਬੱਲਾਂ ਵਾਲੇ ਗੁਰਾਂ ਦੀ ਮਹਿਮਾ ਮਹਾਨ ਜੀ। ਤੇਰਾ ਨਾਮ ਨਿਰੰਜਨ ਹੈ ਦੁੱਖ ਭੰਜਨ, ਕਰਨ ਆਏ ਦੁਖੀਆਂ ਦਾ ਕਲਿਆਣ ਜੀ। ਬੱਲਾਂ ਵਾਲੇ ਗੁਰਾਂ ਦੀ ਮਹਿਮਾ ਮਹਾਨ ਜੀ। ਬੱਲਾਂ ਵਾਲੇ ਗੁਰਾਂ ਦੀ ਮਹਿਮਾ ਮਹਾਨ ਜੀ। ਬੱਲਾਂ ਵਾਲੇ ਗੁਰਾਂ ਦੀ ਮਹਿਮਾ ਮਹਾਨ ਜੀ। ਜੈ ਗੁਰਦੇਵ, ਜੈ ਸੰਤਾਂ ਦੀ, ਜੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਜੈ ਗੁਰਦੇਵ, ਜੈ ਸੰਤਾਂ ਦੀ।